ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। आज मैं आपके लिए बहुत ही सुंदर डिज़ाइन लेके आई हूँ। ਡਿਜ਼ਾਈਨ ਬਣ ਕੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਗਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਤੁਸੀਂ ਕਿੰਨੇ ਮਰਜ਼ੀ ਕੁੰਡੇ ਰੱਖ ਸਕਦੇ ਹੋ। ਇੱਕ ਇੱਕ ਕੁੰਡੇ ਦਾ ਹੀ ਇਹ ਡਿਜ਼ਾਈਨ ਹੈ। ਜਿੰਨੇ ਕੁੰਡਿਆਂ ਦੀ ਆਪਾਂ ਨੂੰ ਲੋੜ ਹੈ, ਉਨੇ ਕੁੰਡੇ ਆਪਾਂ ਪਾ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ, ਜਿਸ ਤਰ੍ਹਾਂ ਮੈਂ ਬਣਾਇਆ ਹੋਇਆ, ਬੈਕ ਸਾਈਡ ਤੋਂ ਇੱਕ ਸਿਲਾਈ ਆਪਾਂ ਸਿੱਧੀ ਪਾਉਣੀ ਹੈ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ, ਕੰਪਲੀਟ ਕਰਨ ਤੋਂ ਬਾਅਦ ਇੱਕ ਸਿਲਾਈ ਆਪਾਂ ਨੇ ਸਿੱਧੀ ਬੁਣਨੀ ਹੈ ਇਸ ਤਰ੍ਹਾਂ। ਕੋਈ ਵੀ ਬਾਰਡਰ ਕੰਪਲੀਟ ਕਰਨ ਤੋਂ ਬਾਅਦ ਇੱਕ ਸਿਲਾਈ ਜਿਹੜੀ ਆਪਾਂ ਨੇ ਬੈਕ ਸਾਈਡ ਤੋਂ ਸਿੱਧੀ ਪਾਉਣੀ ਹੈ। ਧਿਆਨ ਰਹੇ, ਸਿਲਾਈ ਬੈਕ ਸਾਈਡ ਤੋਂ ਪਊਗੀ ਸਿੱਧੀ, ਫਿਰ ਉਸ ਤੋਂ ਬਾਅਦ ਆਪਣਾ ਡਿਜ਼ਾਈਨ ਹੈ ਜਿਹੜਾ ਸਟਾਰਟ ਹੋ ਜਾਊਗਾ। ਇਸ ਤਰ੍ਹਾਂ ਬੈਕ ਸਾਈਡ ਤੋਂ ਸਿੱਧੀ ਸਿਲਾਈ ਬੁਣਨੀ ਹੈ ਪੂਰੀ। ਬੈਕ ਸਾਈਡ ਤੋਂ ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਨੇ ਸਿੱਧੀ ਬਣਾ ਕੇ ਕੰਪਲੀਟ ਕਰ ਲਈ ਹੈ। ਉਸ ਤੋਂ ਬਾਅਦ ਹੋ ਜਾਊਗਾ ਜੀ ਆਪਣਾ ਡਿਜ਼ਾਈਨ ਸ਼ੁਰੂ। ਪਹਿਲਾ ਕੁੰਡਾ ਸਟਿਚ, ਉਤਾਰੋ ਚਾਹੇ ਬੁਣੋ, ਧਾਗਾ ਪਿੱਛੇ ਲੈ ਜਾਂਗੇ। ਇੱਕ ਕੁੰਡਾ ਆਪਾਂ, ਧਿਆਨ ਨਾਲ ਦੇਖਿਓ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਦੂਜਾ ਕੁੰਡਾ ਜਿਹੜਾ ਆਪਾਂ ਨੇ ਬਣਾਉਣਾ ਹੈ, ਆਹ ਦੇਖੋ ਤੁਹਾਨੂੰ ਦਿਸਦਾ ਹੋਣਾ, ਜਿਹੜਾ ਆਹ ਕੁੰਡੇ ਦੇ ਆਪਣੇ ਨੀਚੇ ਨਹੀਂ ਇਹ ਕੁੰਡਾ ਬਣਿਆ ਹੁੰਦਾ, ਇਹਦੇ ਵਿੱਚ ਦੀ ਆਪਾਂ ਇਸ ਕੁੰਡੇ ਦੇ ਵਿੱਚ ਸਿਲਾਈ ਇੱਦਾਂ ਪਾਉਣੀ ਹੈ ਇਸ ਤਰ੍ਹਾਂ। ਇਹ ਦੋ ਹੀ ਧਾਗੇ ਆਪਣੇ ਇਹਦੇ ਵਿੱਚ ਦੀ ਇੱਦਾਂ ਆਉਣੇ ਚਾਹੀਦੇ ਹੈ। ਸਿੱਧਾ ਹੀ ਆਪਾਂ ਇਹਨੂੰ ਵੀ ਬਣਾ ਲਾਂਗੇ, ਇੱਥੋਂ ਦੀ ਆਪਾਂ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ। ਇੱਕ ਕੁੰਡਾ ਫਿਰ ਸਿੱਧਾ, ਦੂਜਾ ਕੁੰਡਾ ਆਪਾਂ ਨੇ ਦੇਖੋ ਇੱਦਾਂ ਇਹਦੇ ਵਿੱਚ ਦੀ ਬਣਾਉਣਾ ਦੋਨੋਂ ਦੇ।
ਇੱਕ ਕੁੰਡਾ ਸਿੱਧਾ, ਦੂਜਾ ਆਪਾਂ ਦੇਖੋ ਨੀਚੇ ਵਾਲੇ ਹੋਲ ਵਿੱਚ ਦੀ ਕੁੰਡਾ ਬਣਾਉਣਾ ਹੈ ਇਸ ਤਰ੍ਹਾਂ। ਠੀਕ ਹੈ ਜੀ। ਇੱਕ ਕੁੰਡਾ ਸਿੱਧਾ, ਸਿਲਾਈ ਪੂਰੀ ਇਹ ਵੀ ਸਿੱਧੀ ਓ ਪੈਣੀ ਹੈ, ਦੋਨੋਂ ਸਾਈਡਾਂ ਤੋਂ ਹੀ ਸਿੱਧੀਆਂ ਸਿਲਾਈਆਂ ਹੀ ਪੈਂਦੀਆਂ ਨੇ ਇਸ ਤਰ੍ਹਾਂ। ਠੀਕ ਹੈ ਜੀ। ਇੱਕ ਕੁੰਡਾ ਸਿੱਧਾ, ਦੂਜਾ ਕੁੰਡਾ ਆਪਾਂ ਇਹਦੇ ਨੀਚੇ ਵਾਲੇ ਹੋਲ ਵਿੱਚ ਦੀ ਬਣਾਉਣਾ ਹੈ ਇਸ ਤਰ੍ਹਾਂ। ਇੱਕ ਕੁੰਡਾ ਸਿੱਧਾ। ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ, ਹਰ ਕੋਈ ਆਸਾਨੀ ਦੇ ਨਾਲ ਇਹਨੂੰ ਬਣਾ ਸਕਦਾ, ਕਿਸੇ ਵੀ ਆਪਾਂ ਪ੍ਰੋਜੈਕਟ 'ਤੇ ਇਹਨੂੰ ਅਪਲਾਈ ਕਰ ਸਕਦੇ ਹਾਂ ਇਸ ਤਰ੍ਹਾਂ। ਇੱਕ ਕੁੰਡਾ ਸਿੱਧਾ, ਦੂਜਾ ਆਪਾਂ ਨੀਚੇ ਵਾਲੇ ਹੋਲ ਵਿੱਚ ਦੀ ਬਣਾਉਣੇ, ਕੁੰਡੇ ਸਾਰੇ ਸਿੱਧੇ ਹੀ ਨੇਗੇ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ, ਟਰਾਈ ਜ਼ਰੂਰ ਕਰਕੇ ਦੇਖਿਓ ਇਸ ਤਰ੍ਹਾਂ। ਹੁਣ ਆ ਗਏ ਆਪਾਂ ਬੈਕ ਸਾਈਡ 'ਤੇ ਡਿਜ਼ਾਈਨ ਦੀ ਦੂਜੀ ਸਿਲਾਈ। ਪਹਿਲਾ ਕੁੰਡਾ ਸਟਿਚ, ਉਤਾਰੋ ਚਾਹੇ ਬੁਣੋ, ਪੂਰੀ ਦੀ ਪੂਰੀ ਸਿਲਾਈ ਜਿਹੜੀ ਬੈਕ ਸਾਈਡ ਤੋਂ ਆਪਾਂ ਨੇ ਸਿੱਧੀ ਪਾਉਣੀ ਆ ਡਿਜ਼ਾਈਨ ਦੀ ਦੂਜੀ ਸਿਲਾਈ। ਬੈਕ ਸਾਈਡ ਤੋਂ ਜਿਹੜੀਆਂ ਸਿਲਾਈਆਂ ਪੈਣਗੀਆਂ ਸਾਰੀਆਂ ਦੀਆਂ ਸਾਰੀਆਂ ਸਿੱਧੀਆਂ ਹੀ ਪੈਣਗੀਆਂ। ਹੁਣ ਆ ਗਏ ਆਪਾਂ ਸਿੱਧੇ ਪਾਸੇ ਡਿਜ਼ਾਈਨ ਦੀ ਦੂਜੀ ਸਿਲਾਈ। ਠੀਕ ਹੈ ਜੀ। ਪਹਿਲਾ ਕੁੰਡਾ ਐ ਸਟਿਚ, ਉਤਾਰੋ ਚਾਹੇ ਬੁਣੋ। ਹੁਣ ਜਿੱਥੇ ਆਪਾਂ ਨੇ ਪਹਿਲਾਂ ਨੀਚੋਂ ਦੀ ਹੋਲ ਵਿੱਚ ਦੀ ਕੁੰਡਾ ਬੁਣਿਆ, ਹੁਣ ਆਪਾਂ ਉਦੋਂ ਛੱਡ ਕੇ ਦੂਜੇ ਨੂੰ ਬੁਣਾਂਗੇ ਜੀ। ਠੀਕ ਹੈ, ਇਸ ਤਰ੍ਹਾਂ।
ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਬੁਣਾਂਗੇ ਇਸ ਤਰ੍ਹਾਂ ਨੀਚੋਂ ਦੀ ਹੋਲ ਵਿੱਚ ਦੀ, ਇਹ ਵਾਲੇ ਨੂੰ ਸਿੱਧਾ, ਇਹਨੂੰ ਆਪਾਂ ਨੀਚੋਂ ਦੀ ਬਣਾ ਦਾਂਗੇ। ਡਿਜ਼ਾਈਨ ਸੇਮ ਹੈ, ਜਗ੍ਹਾ ਚੇਂਜ ਹੋਣੀ ਆ। ਉਸੇ ਤਰ੍ਹਾਂ ਹੀ ਸਿਲਾਈ ਇਹ ਵੀ ਸਾਰੀ ਸਿੱਧੀ ਪੈਣੀ ਹੈ। ਇੱਕ ਕੁੰਡਾ ਸਿੱਧਾ, ਇਹਨੂੰ ਆਪਾਂ ਨੀਚੋਂ ਦੀ ਹੋਲ ਵਿੱਚ ਦੀ ਕੁੰਡਾ ਬਣਾ ਲਾਂਗੇ। ਆਹ ਵਾਲਾ ਸਿੱਧਾ, ਇੱਧਰੋਂ ਆਪਾਂ ਨੀਚੋਂ ਦੀ ਬਣਾ ਲਿਆ। ਇਸ ਤਰ੍ਹਾਂ ਕੋਈ ਔਖਾ ਡਿਜ਼ਾਈਨ ਨਹੀਂ ਹੈਗਾ, ਕੋਈ ਵੀ ਆਸਾਨੀ ਦੇ ਨਾਲ ਇਹਨੂੰ ਬਣਾ ਸਕਦਾ ਹੈਗਾ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਨੀਚੋਂ ਦੀ ਆਪਾਂ ਇੱਦਾਂ ਹੋਲ ਵਿੱਚ ਦੀ ਕੁੰਡਾ ਬਣਾ ਲੈਂਦੇ ਹਾਂ। ਇੱਕ ਕੁੰਡਾ ਆਪਾਂ ਸਿੱਧਾ ਹੀ ਉੱਪਰੋਂ ਬੁਣ ਦਿੰਦੇ ਹਾਂ, ਇੱਕ ਕੁੰਡਾ ਨੀਚੋਂ ਦੀ ਬੁਣ ਲੈਂਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਜ਼ਿਆਦਾ ਸੌਖਾ ਡਿਜ਼ਾਈਨ ਆ, ਕੋਈ ਵੀ ਆਸਾਨੀ ਦੇ ਨਾਲ ਇਹਨੂੰ ਬਣਾ ਸਕਦਾ ਹੈਗਾ। ਇਸ ਤਰ੍ਹਾਂ, ਠੀਕ ਹੈ ਜੀ। ਲਾਸਟ ਵਾਲੀ ਨੂੰ ਤੁਸੀਂ ਜਿਵੇਂ ਮਰਜ਼ੀ ਬਣਾ ਲਿਓ। ਹੁਣ ਆ ਗਏ ਆਪਾਂ ਬੈਕ ਸਾਈਡ 'ਤੇ। ਬੈਕ ਸਾਈਡ ਤੋਂ ਜਿਹੜੀ ਸਿਲਾਈ ਆਪਣੀ ਪੂਰੀ ਦੀ ਪੂਰੀ ਸਿੱਧੀ ਪਊਗੀ ਇਸ ਤਰ੍ਹਾਂ। ਬੈਕ ਸਾਈਡ ਤੋਂ ਜਿਹੜੀ ਸਿਲਾਈ ਆਪਾਂ ਨੇ ਪੂਰੀ ਦੀ ਪੂਰੀ ਸਿੱਧੀ ਬੁਣ ਕੇ ਕੰਪਲੀਟ ਕਰਨੀ ਹੈ ਇਸ ਤਰ੍ਹਾਂ।
ਹੁਣ ਵੀ ਆਪਾਂ ਡਿਜ਼ਾਈਨ ਜਿਹੜਾ ਚੇਂਜ ਕਰਾਂਗੇ। ਪਹਿਲਾ ਕੁੰਡਾ ਉਤਾਰਿਆ ਇੱਥੋਂ ਆਪਾਂ, ਹੁਣ ਪਹਿਲਾਂ ਇੱਥੋਂ ਇਹ ਕੁੰਡਾ ਸਿੱਧਾ ਹੀ ਬੁਣਿਆ ਸੀ, ਹੁਣ ਆਪਾਂ ਇਹਦੇ ਨੀਚੋਂ ਦੀ ਹੋਲ ਵਿੱਚ ਦੀ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਇਹ ਵਾਲਾ ਕੁੰਡਾ ਸਿੱਧਾ, ਇਹਦੇ ਆਪਾਂ ਨੀਚੋਂ ਦੀ ਹੋਲ 'ਚੋਂ ਬੁਣਾਂਗੇ ਇਸ ਤਰ੍ਹਾਂ। ਹਰ ਸਿਲਾਈ ਡਿਜ਼ਾਈਨ ਹੈ ਜਿਹੜਾ ਚੇਂਜ ਹੁੰਦਾ, ਬਸ ਇਹ ਇੱਦਾਂ ਹੀ। ਇਸ ਤਰ੍ਹਾਂ ਹੀ। ਪੂਰੀ ਦੀ ਪੂਰੀ ਸਿਲਾਈ ਬਸ ਆਪਾਂ ਇੱਦਾਂ ਹੀ ਕੰਪਲੀਟ ਕਰਨੀ ਹੈ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਇੱਕ ਇਸ ਤਰ੍ਹਾਂ ਆਪਣਾ ਡਿਜ਼ਾਈਨ ਚੇਂਜ ਹੋ ਜਾਇਆ ਕਰੂਗਾ ਇਸ ਤਰ੍ਹਾਂ। ਇਸੇ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਹੈ ਬਣ ਕੇ ਤਿਆਰ ਹੁੰਦਾ ਜਾਊਗਾ, ਜਦ ਆਪਾਂ ਵਾਰ-ਵਾਰ ਇੱਦਾਂ ਚੇਂਜ ਕਰਦੇ ਜਾਵਾਂਗੇ ਸਿਲਾਈਆਂ ਅਤੇ ਡਿਜ਼ਾਈਨ ਨੂੰ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ, ਸ਼ਾਇਦ ਇਹਦੇ ਵਿੱਚ ਘੱਟ ਨਜ਼ਰ ਆ ਰਿਹਾ ਹੋਊਗਾ, ਪਰ ਡਿਜ਼ਾਈਨ ਬਣਿਆ ਬਹੁਤ ਜ਼ਿਆਦਾ ਸੋਹਣਾ ਲੱਗਦਾ। ਠੀਕ ਹੈ ਜੀ, ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। Thank you.